ਦੋਸਤੋ, ਦੁਨੀਆ 'ਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਅਜੀਬੋ-ਗਰੀਬ ਸ਼ੌਂਕ ਲਈ ਦੁਨੀਆ ਭਰ ਵਿੱਚ ਮਸ਼ਹੂਰ ਹਨ। ਇਹਨਾਂ ਵਿੱਚੋਂ ਜ਼ਿਆਦਾਤਰ ਲੋਕਾਂ ਦੇ ਅਜੀਬੋ-ਗਰੀਬ ਸ਼ੌਂਕ ਗਿਨੀਜ਼ ਬੁੱਕ ਆਫ ਵਰਲਡ ਵਿੱਚ ਦਰਜ ਹਨ। ਅੱਜ ਅਸੀਂ ਤੁਹਾਨੂੰ ਉਹਨਾਂ ਅਜੀਬ ਔਰਤਾਂ ਦੇ ਬਾਰੇ ਦੱਸਣ ਜਾ ਰਹੇ ਹਾਂ ਜੋ ਆਪਣੇ ਸ਼ੌਂਕ ਕਾਰਨ ਕਾਫੀ ਸੁਰਖੀਆਂ ਬਟੋਰ ਰਹੀਆਂ ਹਨ। ਇਸ ਸੂਚੀ ਵਿੱਚ ਸਭ ਤੋਂ ਪਹਿਲਾਂ ਨਾਂ ਆਉਂਦਾ ਹੈ ਰੂਸ ਦੀ ਰਹਿਣ ਵਾਲੀ ਅਲੀਨਾ ਦਾ, ਜਿਸ ਦੀ ਉਮਰ 35 ਸਾਲ ਹੈ। ਅਲੀਨਾ ਨੇ ਆਪਣੇ ਨਹੁੰਆਂ ਨਾਲ ਕਾਫੀ ਧੂਮ ਮਚਾ ਰੱਖੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਲੀਨਾ ਨੇ ਆਪਣੇ ਨਹੁੰਆਂ ਦਾ ਨਾਮ ਬੇਬੀ ਰੱਖਿਆ ਹੋਇਆ ਹੈ। ਇਸ ਨਾਂ ਦੇ ਪਿੱਛੇ ਇੱਕ ਖਾਸ ਕਾਰਨ ਹੈ। ਉਹ ਆਪਣੇ ਨਹੁੰਆਂ ਦੀ ਦੇਖਭਾਲ ਆਪਣੇ ਬੱਚਿਆਂ ਵਾਂਗ ਹੀ ਕਰਦੀ ਹੈ। ਉਸ ਦੇ ਨਹੁੰਆਂ ਦੀ ਲੰਬਾਈ 4.7 ਇੰਚ ਹੈ। ਜਦੋਂ ਉਸ ਨੂੰ ਇੰਨੇ ਵੱਡੇ ਨਹੁੰਆਂ ਦੇ ਰਾਜ਼ ਬਾਰੇ ਪੁੱਛਿਆ ਗਿਆ ਤਾਂ ਉਸ ਨੇ ਦੱਸਿਆ ਕਿ ਉਹ ਪਿਛਲੇ 5 ਸਾਲਾਂ ਤੋਂ ਆਪਣੇ ਨਹੁੰ ਨਹੀਂ ਕੱਟ ਰਹੀ ਅਤੇ ਇਹਨਾਂ ਨਹੁੰਆਂ ਨੂੰ ਮਜ਼ਬੂਤ ਕਰਨ ਲਈ ਅਲੀਨਾ ਨੇ ਕਈ ਵਿਟਾਮਿਨ ਦੀਆਂ ਗੋਲੀਆਂ ਵੀ ਖਾਧੀਆਂ ਹਨ। ਦੂਸਰੇ ਨੰਬਰ ਤੇ ਨਾਮ ਆਉਂਦਾ ਹੈ ਨਤਾਲੀ ਪਾਰਟਿਕਾ ਦਾ। ਦੋਸਤੋ, ਇਹ ਦੁਨੀਆ ਦੀ ਮਸ਼ਹੂਰ ਟੈਨਿਸ ਖਿਡਾਰਨ ਹੈ। ਇਸ ਦਾ ਨਾਂ ਇਸ ਸੂਚੀ ਵਿੱਚ ਹੈ ਕਿਉਂਕਿ ਇਹ ਐਥਲੀਟ ਆਮ ਖਿਡਾਰੀਆਂ ਤੋਂ ਬਿਲਕੁਲ ਵੱਖਰੀ ਹੈ। ਜਨਮ ਤੋਂ ਨਤਾਲੀ ਦਾ ਸੱਜਾ ਹੱਥ ਅਤੇ ਕੂਹਣੀ ਗਾਇਬ ਹੈ। ਉਹ ਕਈ ਓਲੰਪਿਕ ਖੇਡਾਂ ਵਿੱਚ ਬਿਨਾਂ ਹੱਥਾਂ ਦੇ ਗੋਲਡ ਮੈਡਲ ਵੀ ਜਿੱਤ ਚੁੱਕੀ ਹੈ। ਦੋਸਤੋ, ਤੀਜੇ ਨੰਬਰ ਤੇ ਆਉਂਦੀ ਹੈ ਬਾਰਬੀ ਡੋਲ। ਦੋਸਤੋ, ਕੀ ਤੁਸੀਂ ਕਦੇ ਅਜਿਹੀ ਕੁੜੀ ਬਾਰੇ ਸੁਣਿਆ ਹੈ ਜਿਸ ਨੇ ਆਪਣੇ ਸਰੀਰ ਤੇ 40 ਤੋਂ ਵੱਧ ਸਰਜਰੀਆਂ ਕਰਵਾਈਆਂ ਹੋਣ ਅਤੇ ਆਪਣੇ ਆਪ ਨੂੰ ਮਨੁੱਖੀ ਡੋਲ ਵਰਗਾ ਬਣਾਉਣ ਲਈ 22 ਲੱਖ ਰੁਪਏ ਖਰਚ ਕੀਤੇ ਹੋਣ? ਦੋਸਤੋ, ਇਸ ਲੜਕੀ ਦਾ ਨਾਮ ਹੈ ਓਫੇਲੀਆ ਬੇਨੇਟੀ। ਉਸਨੇ ਦੱਸਿਆ ਕਿ ਉਹ ਹਮੇਸ਼ਾ ਤੋਂ ਹੀ ਬਾਰਬੀ ਡੋਲ ਵਰਗੀ ਦਿਖਣਾ ਚਾਹੁੰਦੀ ਸੀ, ਜਿਸ ਲਈ ਸਾਲ 2009 ਵਿੱਚ ਓਲੇਫੀ ਨੇ ਪਹਿਲੀ ਵਾਰ ਆਪਣੇ ਚਿਹਰੇ ਤੇ ਕਈ ਇੰਜੈਕਸ਼ਨ ਲਵਾਏ, ਜਿਸ ਤੋਂ ਬਾਅਦ ਉਸਨੇ ਲਗਾਤਾਰ ਇੰਜੈਕਸ਼ਨ ਲਗਾਉਣੇ ਸ਼ੁਰੂ ਕਰ ਦਿੱਤੇ। ਉਸਨੇ ਦੱਸਿਆ ਕਿ ਕਰੀਬ 4 ਸਾਲਾਂ ਦੇ ਅੰਦਰ ਉਸਨੇ ਆਪਣੇ ਬੁੱਲ੍ਹਾਂ, ਅੱਖਾਂ, ਨੱਕ ਅਤੇ ਚਿਹਰੇ ਤੇ ਕਈ ਇੰਜੈਕਸ਼ਨ ਲਵਾਏ ਅਤੇ ਸਰਜਰੀ ਵੀ ਕਰਵਾਈ। ਨੰਬਰ 4 ਤੇ ਹੈ ਫਲੋਰੀਡਾ ਦੀ ਰਹਿਣ ਵਾਲੀ ਡੋਨਾਵੀਆ ਵਾਕਰ। ਦੋਸਤੋ, ਇਹ ਜਨਮ ਤੋਂ ਹੀ ਬਿਨਾਂ ਹੱਥਾਂ ਤੋਂ ਪੈਦਾ ਹੋਈ ਸੀ, ਪਰ ਹੱਥ ਨਾ ਹੋਣ ਦੇ ਬਾਵਜੂਦ ਵੀ ਇਹ ਦੁਨੀਆ ਵਿੱਚ ਮਿਸਾਲ ਬਣ ਗਈ ਹੈ। ਇਹ ਆਪਣਾ ਸਾਰਾ ਕੰਮ ਪੈਰਾਂ ਨਾਲ ਹੀ ਕਰਦੀ ਹੈ। ਇਹ ਬਹਾਦਰ ਕੁੜੀ ਆਪਣੇ ਦੇਸ਼ ਦੀ ਫੌਜ ਵਿੱਚ ਭਰਤੀ ਹੋਣਾ ਚਾਹੁੰਦੀ ਸੀ। ਉਸ ਦੀ ਬਹਾਦਰੀ ਕਾਰਨ ਹੀ ਇਸ ਦਾ ਨਾਂ ਇਸ ਸੂਚੀ ਵਿੱਚ ਦਰਜ ਕੀਤਾ ਗਿਆ ਹੈ। ਨੰਬਰ 5 ਤੇ ਆਉਂਦੀ ਹੈ ਅਮਰੀਕਾ ਦੀ ਰਹਿਣ ਵਾਲੀ ਫਲੋ ਮੈਲਰ। ਦੋਸਤੋ, ਇਹ ਦੁਨੀਆ ਦੀ ਸਭ ਤੋਂ ਬਜ਼ੁਰਗ ਐਥਲੀਟ ਹੈ। ਇਹਨਾਂ ਦੀ ਉਮਰ 84 ਸਾਲ ਹੈ, ਪਰ ਇਸ ਦੀ ਉਮਰ ਦੀ ਪਰਵਾਹ ਕੀਤੇ ਬਿਨਾਂ ਉਹ ਅਜੇ ਵੀ ਨੌਜਵਾਨਾਂ ਨਾਲ ਦੌੜਦੀ ਹੈ ਅਤੇ ਉੱਚੀ ਛਾਲ ਮਾਰਦੀ ਹੈ। ਨੰਬਰ 6 ਤੇ ਆਉਂਦੀ ਹੈ ਅਮਰੀਕਾ ਦੀ ਰਹਿਣ ਵਾਲੀ ਅਲੀਸ਼ਾ ਜੰਗ। ਦੋਸਤੋ, 33 ਸਾਲ ਦੀ ਅਲੀਸ਼ਾ ਜੰਗ ਇੱਕ ਅਮਰੀਕੀ ਪਹਿਲਵਾਨ ਹੈ। ਉਹ ਦੁਨੀਆ ਦੀ ਇਕਲੌਤੀ ਔਰਤ ਹੈ ਜਿਸ ਕੋਲ ਦੁਨੀਆ ਦੀ ਸਭ ਤੋਂ ਮਜ਼ਬੂਤ ਸਰੀਰ ਹੋਣ ਦਾ ਰਿਕਾਰਡ ਹੈ। ਇੰਨੀ ਛੋਟੀ ਉਮਰ ਵਿੱਚ ਉਸ ਨੇ ਬਾਡੀ ਬਿਲਡਿੰਗ ਦੇ ਕਈ ਮੁਕਾਬਲੇ ਵੀ ਜਿੱਤੇ ਹਨ। ਉਸ ਦਾ ਕਹਿਣਾ ਕਿ ਉਸ ਦੇ ਸਰੀਰ ਦਾ ਸਾਰਾ ਸਿਹਰਾ ਉਸ ਦੇ ਪਿਤਾ ਨੂੰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਪਿਤਾ ਵੀ ਆਪਣੇ ਸਮੇਂ ਵਿੱਚ ਪਹਿਲਵਾਨ ਸਨ। ਦੋਸਤੋ, ਇਹ ਸੀ ਦੁਨੀਆ ਦੀ ਅਜੀਬੋ-ਗਰੀਬ ਔਰਤਾਂ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਜੋ ਸਾਡੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।